ਦੇਖ ਕਿਵੇਂ ਲਸ਼ਕਦਾ ਹੈ ਨਾ। ਮੌਸਮ ਬਹੁਤ ਖਰਾਬ ਹੋ ਗਿਆ, ਝਖੇੜਾ ਵੀ ਸੀਗਾ, ਹੁਣ ਤਾਂ ਘੱਟ ਟਿਕ ਗਿਆ, ਪਰ ਵਿੱਚ ਇਹਦੇ ਬਰਫ਼ਬਾਰੀ ਵੀ ਸੀਗੀ। ਆਈ ਤਾਂ ਕੁਛ ਸਕਿੰਟ ਹੈ ਖੈਰ, ਬਹੁਤ ਉਹ ਵੀ ਦੁੱਖ ਵਾਲੀ ਗੱਲ ਹੀ ਹੈ ਯਾਰ।
ਕਹਿੰਦੇ ਵੀ ਹੁਣ ਸੱਲ ਵਧਾਉਂਦੇ ਆ। ਦੇਖੋ, ਸੱਲ ਲਿਆ ਵਧਾ ਤੇ ਹੁਣ ਦੂਜੀ ਵਾਰ ਵਾਹੁੰਦੇ ਹੈਗੇ ਹੁਣ ਫਰ।
ਹਾਂਜੀ ਦੋਸਤੋ, ਭਾਈ ਮੈਂ ਉੱਥੋਂ ਭਾਈ ਕਦੋਂ ਘਰੋਂ ਆਉਂਦਾ ਸੀਗਾ ਤੇ ਮੈਂ ਚੱਲ ਇੱਕ ਖਾਲ ਜਿਹਾ ਕੱਢ ਆਉਣੇ ਆ। ਤਾਂ ਇੱਥੇ ਦੇਖਿਆ ਤਾਂ ਡੱਗੀ ਉੱਤੇ ਤਿੰਨ ਚਾਰ ਕੁੱਤੇ ਲੌਂਕੀ ਜਾਂਦੇ ਸੀਗੇ ਪਾਣੀ ਪੀਣ ਨੂੰ। ਤੇ ਡੱਗੀ ਦੇ ਵਿੱਚ ਥੋੜ੍ਹਾ ਨੀਵਾਂ ਪਾਣੀ ਸੀ ਤੇ ਮੈਂ ਕਿਹਾ ਚੱਲ ਸੋਲਰ ਛੱਡ ਦਿੰਦੇ ਨੇ ਤਾਂ ਜਾਨਵਰ ਕੋਈ ਪਾਣੀ ਪੀ ਲੈਂਦਾ, ਨਾ ਕੋਈ ਜਨੌਰ ਛੇਕੜੂ ਕੋਈ ਬੰਦਾ ਹੀ। ਪਾਣੀ ਤਾਂ ਚੰਗਾ ਹੀ ਹੈ ਖੈਰ, ਖਾਲਾਂ ਖੂਲਾਂ 'ਚ ਮਾੜਾ ਮੋਟਾ ਕਿਤੇ ਖੜ੍ਹ ਜੇ ਤਾਂ ਕੋਈ ਕੁੱਤੇ ਇੱਥੇ ਲੌਂਕੀ ਜਾਂਦੇ ਸੀ। ਮੈਂ ਕਿਹਾ ਯਾਰ, ਫਿਰ ਮੈਂ ਮੁੜ ਕੇ ਉੱਥੇ ਜਾ ਕੇ ਪੇਚਕਸ ਚੱਕ ਕੇ ਲਿਆਇਆ। ਮੈਂ ਕਿਹਾ ਚੱਲ ਆਪਾਂ ਮੋਟਰ ਛੱਡ ਦਿੰਦੇ ਹੈਗੇ, ਪਾਣੀ ਚੰਗਾ ਹੀ ਹੁੰਦਾ ਖੈਰ। ਸੁੱਕ ਗਿਆ ਖਾਲਾਂ ਖੂਲਾਂ 'ਚੋਂ ਸਾਰੇ ਕਿਤੇ ਸੁੱਕ ਗਿਆ ਯਾਰ। ਆਹ ਕੁੱਤੇ ਬਿੱਲੇ ਵਿਚਾਰੇ ਇੱਧਰ ਉੱਧਰ ਫਿਰਦੇ ਹੈਗੇ। ਤੇ ਮੈਂ ਕਿਹਾ ਚੱਲ ਇਹਨਾਂ ਖਾਤਰ ਹੀ ਛੱਡਦਾ, ਫਿਰ ਮੈਂ ਇਹਨਾਂ ਖਾਤਰ ਪਾਣੀ ਛੱਡਣਾ ਹੈ ਭਾਈ ਸਪੈਸ਼ਲ। ਚੱਲ ਪਈ ਸੋਲਰ ਭਾਈ ਆਪਣੇ, ਤੜਕੇ ਦਾ ਟਾਈਮ ਹੈ ਖੈਰ 8:30 ਦਾ ਹਜੇ। ਡੱਗੀਆਂ ਡੁੱਗੀਆਂ 'ਚ ਸਾਰੇ ਕਿਤੇ ਸੁੱਕ ਗਿਆ ਪਾਣੀ। ਆਹ ਡੱਗੀਆਂ ਦੇ ਵਿੱਚ ਨੀਵਾਂ ਪਾਣੀ, ਇੱਥੇ ਪੀ ਨਹੀਂ ਸਕਦੇ ਥੱਲੇ ਜਾ ਕੇ। ਆਹ ਖਾਲ ਖੂਲ ਸੁੱਕ ਗਏ ਜਮਾਂ। ਤਾਂ ਮੈਂ ਕਿਹਾ ਚੱਲ ਆਪਾਂ ਇੱਥੇ ਡੱਗੀਆਂ ਤੇ ਪੌੜੀਆਂ ਤੇ ਲੌਂਕੀ ਜਾਂਦੇ ਸੀਗੇ। ਚੱਲ ਮੈਂ ਕਿਹਾ ਆਪਾਂ ਭਰ ਦਿੰਦੇ, ਨਾ ਤਾਂ ਸਾਫ਼ ਹੋ ਜੂ ਪਾਣੀ ਤੇ ਨਾਲੇ ਕੋਈ ਪੀ ਲੈਂਦਾ ਹੈਗਾ। ਨਾ ਖਾਲ ਚ ਵਗ ਜੂ ਉਧਰ ਗਾਹਾਂ ਕਿਤੇ, ਉਹ ਗਾਹਾਂ ਨੱਕੇ ਕੋਲੇ ਨਿਕਲੂ ਜਾ ਕੇ। ਆਹ ਸਾਰੇ ਕਿਤੇ ਸੁੱਕ ਗਿਆ। ਤਾਂ ਇੱਥੋਂ ਪੀ ਨਹੀਂ ਸਕਦੇ, ਤੰਗ ਹੁੰਦੇ ਆ ਕੁੱਤੇ। ਆਹ ਨੀਵਾਂ ਵਗ ਗਿਆ ਸਾਰੇ ਕਿਤੇ, ਪਾਣੀ ਤਾਂ ਹੈਗਾ। ਇੱਥੇ ਕਈ ਵਾਰੀ ਕੁੱਤੇ ਇਹਦੇ ਵਿੱਚ ਡਿੱਗੇ ਵੀ ਹੈ ਤੇ ਅਸੀਂ ਖੱਬਰ ਰੋਲੀਆਂ ਤੇ ਪੱਲੀਆਂ ਨਾਲ ਭਾਈ ਕੱਢੇ ਵੀ ਹੈ ਪਹਿਲਾਂ ਇੱਥੋਂ, ਕਈ ਵਾਰੀ ਕੱਢੇ ਹੈਗੇ। ਚੱਲ ਮੈਂ ਕਿਹਾ ਇੱਧਰ ਛੱਡ ਦਿੰਦੇ ਹਾਂ, ਥੋੜ੍ਹਾ ਜਿਹਾ ਪੈ ਜੂਗਾ, ਬਾਹਲਾ ਤਾਂ ਨਹੀਂ, 10 ਕੁ ਮਿੰਟ ਛੱਡ ਦਿੰਦੇ ਖੈਰ। ਨੱਕੇ ਨੁੱਕਿਆਂ ਦੇ ਕਿਤੇ ਖੜ੍ਹ ਜੂ ਮਾੜਾ ਮੋਟਾ ਪਾਣੀ। ਮੈਂ ਆਹ ਡੱਗੀ ਜੋ ਸਾਫ਼ ਹੋ ਜੂਗਾ, ਕੋਈ ਪੀ ਲੈਂਦਾ ਜਾਨਵਰ, ਨਿੱਤਰ ਜੂਗਾ ਹੁਣ ਖੈਰ। ਹੁਣ ਕਣਕਾਂ ਭਾਈ ਸਾਰੀਆਂ ਤਕਰੀਬਨ ਆਇਆਂ ਵਰਗੀਆਂ ਹੀ ਆ। ਆਹ ਦੇਖੋ ਭਾਈ ਖਾਲਾਂ ਦਾ ਹਾਲ, ਤੇ ਘਾਹ ਨੇ ਕਰਤਾ ਕਮਾਲ। ਗਰਮੀ 'ਚ ਸਮਾਰਨਾ ਪਊ, ਹੁਣ ਹੋਊ ਬੇਹਾਲ। ਕਦੋਂ ਹੋ ਜੂ ਫੇਰ ਹੋਊ ਨਿਹਾਲ।
ਕਿਉਂਕਿ ਖਰਾਬ ਹੋ ਰਿਹਾ ਸੀ, ਬੜਾ ਖਰਾਬ ਖਾਲ। ਅੱਗੇ ਕੁਛ ਇਹੋ ਜਿਹਾ ਦੀਂਹਦਾ ਨੀਗਾ ਤੇ ਆਪਾਂ ਇਹਨੂੰ ਸਮਾਰਦੇ ਹਾਂ। ਇਹ ਲਾਸਟ ਪਾਣੀ ਤੋਂ ਪਹਿਲਾਂ ਸਮਾਰਿਆ ਸੀ। ਹੁਣ ਆ ਵੱਟ ਜੀ ਇੰਨੀ ਘੜੀ ਖਰਾ ਕੇ ਤਾਂ ਦੇਖਿਓ ਖਾਲ ਦਾ ਹਾਲ, ਤੇ ਨਾਲ ਹੀ ਦੇਖ ਲਓ ਕਣਕ। ਅੱਜ ਹਵਾ ਤੇਜ਼ ਵਗਦੀ ਹੈ ਪੂਰੇ ਦੀ ਪੂਰੀ ਤਕੜੀ ਵਾਲੀ ਹਵਾ। ਮੌਸਮ ਬਹੁਤ ਖਰਾਬ ਹੈ, ਖਾਲੀ ਹਵਾ ਹੀ ਹੈ ਖਰਾ। ਤੇ ਆਪਾਂ ਤੁਹਾਨੂੰ ਖਾਲ ਬਾਅਦ ਚ ਘੜਿਆ ਹੋਇਆ ਦਿਖਾਉਣੇ ਆ। ਆਹ ਲੈ ਚੱਕ ਭਾਈ, ਸਮਾਰਤਾ ਖਾਲ ਕੋਲ ਥੋੜਾ ਸੁੱਕ ਬਰੂਰਾ ਆਇਆ ਹੋਇਆ, ਉਹਦਾ ਆਪਾਂ ਖੱਬਰ ਉੱਨੀ ਨਾਲ ਇਹਨੂੰ ਬਾਹਰ ਕੱਢ ਦਾਂਗੇ, ਜਾਂ ਕਿਤੇ ਤੂੜੀ ਤਾੜੀ ਬਣਾ ਕੇ ਹਟੇ, ਉਹਦੇ ਵਿੱਚ ਢੇਰੀਆਂ ਸਿੱਟ ਕੇ ਆਗ ਲਗਾ ਦੇਂਗੇ, ਆਗ ਲਗਾ ਦੇਂਗੇ, ਆਗ ਲਗਾ ਦੇਂਗੇ। ਠੀਕ ਆ, ਹੁਣ ਦੂਜੇ ਖਾਲ ਤੇ ਡਿਊਟੀ ਦਿੰਦੇ ਆ ਭਾਈ, ਦੂਜੇ ਕਿੱਲੇ ਜਾ ਕੇ। ਐ ਹੈ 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 ਹੈ, ਇਹ 'ਚ ਵੀ ਰੰਗ ਖਾਸੇ ਲੱਗ ਰਹੇ ਸੀ ਭਾਈ। ਇੱਕ ਵੱਟ ਤਾਂ ਘੜਤੀ। ਇਹ ਥਰੜਾ ਕਿੱਲੇ ਦਾ ਖਾਲ ਹੈਗਾ, ਇਹ ਨੀਵਾਂ ਜਿਹਾ ਕਿੱਲਾ ਉਧਰ ਨੂੰ ਸੋਲਰ ਵਾਲੇ ਨਾਲੋਂ, ਤੇ ਉਹ ਲੰਮੀ ਪੱਟੀ ਦਾ ਸੀਗਾ ਖਾਲ। ਇਹ 'ਚ ਵੀ ਦੇਖੋ ਭਾਈ ਖਾਸੇ ਰੰਗ ਲੱਗ ਰਿਹਾ ਤੇ ਉਹ ਉੱਥੋਂ ਡਿੱਗਦਾ ਪਾਣੀ ਇਹ। ਉਹ ਠੋਕਰ ਤੋਂ ਆ ਕੇ ਇਧਰ ਨੀਵੇਂ ਚੋਂ ਦਿਖਾਵਾਂ, ਆਹ ਦੇਖਾ, ਇਹ 'ਚ ਵੀ ਖਾਸੇ ਰੰਗ ਲੱਗ ਰਹੇ ਆ। ਅਦੇ ਇਧਰੋਂ ਆਉਂਦਾ ਹੈ। ਇੱਕ ਆਪਾਂ ਇੱਧਰਲਾ ਉਹ ਸ਼ਪੈਦੇ ਵਾਲਾ ਖਾਲ ਸਮਾਰ ਕੇ ਆਏ, ਇੱਧਰਲਾ ਸਮਾਰ ਕੇ ਆਏ ਖਾਲ ਭਾਈ, ਤੇ ਇੱਧਰੋਂ ਆਉਂਦਾ ਇਹ ਆਹ ਕਿੱਲੇ ਦਾ ਖਾਲ ਹੈ। ਇਹ ਤਾਂ ਮੈਂ ਤਾਂ ਰੱਖਿਆ ਸੀ, ਮੈਂ ਕਿਹਾ ਇਹਦੇ ਵਿੱਚ ਖੱਬਲ ਆ, ਉਹ ਸਾਡਾ ਟੱਬਰ ਆ, ਘਾਹ ਮੇਰਾ ਭਰਾ। ਫਿਰ ਮੈਂ ਕਿਹਾ ਕੀ ਵੱਢ ਗਏ ਚੋਂ ਯਾਰ, ਬਾਈ ਕਹਿੰਦਾ ਕਣਕ ਚੱਕ ਦਿਓ। ਤੇ ਇੱਕ ਵੱਟ ਜੀ ਦਾ ਘੜਤੀ ਆ, ਦੂਜੀ ਘੜਤੀ ਕਿਤੇ ਬਸ ਘੜ ਕੇ ਤੇ ਕਿਤੇ ਸੁੱਕ ਗਿਆ ਉਹਦੇ ਇਕੱਠਾ ਕਰ ਦਾਂਗੇ। ਤੇ ਇੱਕ ਕਿੱਲੇ ਦਾ ਖਾਲ ਰਹਿ ਗਿਆ ਘਰ ਵਾਲੇ 'ਚ, ਤੇ 2 ਕਿੱਲੇ ਖਾਲ ਪਿਆ ਭਾਈ, ਉਹ ਸੜਕ ਬੰਨੀ ਕਿੱਲਾ ਹੈਗਾ, ਉਹ ਠੇਕੇ ਤੇ ਆ ਭਾਈ ਆਪਣੇ ਕੋਲੇ ਵਾਹਣ ਉਸ ਦੇ ਪਏ, ਉਹਦਾ ਵੀ ਕਿਤੇ ਟਾਈਮ ਕੱਢਾਂਗੇ ਭਾਈ। ਕਿਉਂ ਮੰਨਦੇ ਹੋ? ਥਕਾ ਤਾਂ ਦਿੱਤਾ ਭਰਾਵੋ ਹੋ। ਫੇਰ ਕੱਢਾਂਗੇ, ਚੱਲ ਸੁੱਕਾ ਘਾਹ ਕਿਤੇ। ਬਣੇ ਰਹੋ ਥੱਕੇ ਜੇ, ਠੀਕ ਹੈ ਭਾਈ।
ਦੇਖੋ, ਆਹ ਸੀ ਆਪਣੇ ਗੰਢੇ, ਇਹ ਵੀ ਪਾਣੀ ਮੰਗੀ ਗਏ ਜਾਂਦੇ ਆ, ਕਹਿੰਦੇ ਸਾਨੂੰ ਵੀ ਲਾ ਦਿਓ ਪਾਣੀ। ਤੇ ਉਧਰੋਂ ਨੇਰੀ ਕਹਿੰਦੀ ਮੈਂ ਫੋਨ 'ਚ ਤਾਂ ਕਰ ਦੀਂਹਦੀ ਨਹੀਂ ਫੋਨ ਦੇ ਕੈਮਰੇ ਨਾਲ, ਊਂ ਅੱਖਾਂ ਨਾਲ ਦੀਂਹਦੀ ਹੈਗੀ। ਹਵਾ ਬਹੁਤ ਤੇਜ਼ ਚੱਲੀ ਜਾਂਦੀ ਹੈ। ਉਹ ਗਾਹਾਂ ਸੌਂਫ ਹੈ ਤੇ ਇੱਧਰ ਵਾਹੀ ਜਾਂਦੇ ਆ ਕਿਆਰਾ ਜਿਹਾ।
ਕਹਿੰਦੇ ਵੀ ਹੁਣ ਸੱਲ ਵਧਾਉਂਦੇ ਆ। ਦੇਖੋ, ਸੱਲ ਲਿਆ ਵਧਾ ਤੇ ਹੁਣ ਦੂਜੀ ਵਾਰ ਵਾਹੁੰਦੇ ਹੈਗੇ ਹੁਣ ਫਰ। ਹੁਣ ਦੇਖੋ ਟਰੈਕਟਰ ਦਾ ਲੱਗਦਾ ਕਹਿੰਦੇ ਜ਼ੋਰ, ਹੁਣ ਚੱਲਦਾ ਪਤਾ। ਤੇ ਇਧਰੋਂ ਦੇਖੋ ਵਾਹੀ ਦਾ ਵੀ ਦੇਖੋ ਵਧੀਆ ਹੈਗਾ, ਜ਼ਿਆਦੇ ਸੱਲ ਛੱਡੇ ਨਾਲ। ਇਹ ਆਹ ਜ਼ਿਆਦੇ ਸੱਲ ਵਾਲਾ ਹੈਗਾ ਤੇ ਆਹ ਘੱਟ ਸੱਲਾਂ ਵਾਲੇ ਨਾਲ ਵਾਹਿਆ ਹੈਗਾ। ਇਹ ਤਾਂ ਵੀ ਦੇਖੋ ਕਿਵੇਂ ਉੱਡਦਾ ਹੈਗਾ, ਹਨੇਰੀ ਬਹੁਤ ਚੱਲੀ ਜਾਂਦੀ ਹੈ ਤੇਜ਼। ਆਹ ਦੇਖੋ ਦੂਰ ਤੂੜੀ ਬਣਾਈ ਜਾਂਦੇ ਆ ਲੋਕ। ਅੱਧਿਆਂ ਨੇ ਕਣਕਾਂ ਹੀ ਨਹੀਂ ਵੱਢੀਆਂ ਤੇ ਲੋਕ ਤੂੜੀਆਂ ਵੀ ਬਣਾਉਣ ਲੱਗ ਗਏ। ਆਹ ਦੇਖੋ ਸਕਰੀਨ ਦੇ ਵਿਚਾਲੇ ਦਿਖਦਾ ਹੋਊਗਾ। ਆਹ ਸੀ, ਇਹ ਦੇਖੋ ਇਹ ਕਿੰਨੀ ਦੂਰ ਹੈ। ਆਹ ਦੇਖੋ ਇੱਥੋਂ ਤਾਂ ਦੀਂਹਦੇ ਨਹੀਂ, ਉਹ ਮਾੜੀ ਜਿਹੀ ਧੂੜ ਦਿਖਦੀ ਉਹ ਸਕਰੀਨ ਦੇ ਵਿਚਾਲੇ ਜਮਾਂ। ਜ਼ੂਮ ਕਰੇ ਤਾਂ ਦਿਖਦਾ ਹੈਗਾ। ਆਹ ਦੇਖੋ, ਹੁਣ ਤੀਜੀ ਵਾਰ ਵਾਹਣ ਲੱਗ ਗਏ ਹੈਗੇ ਆਪਾਂ। ਤੇ ਆਹ ਦੇਖੋ ਕਿਆਰਾ ਸਾਰਾ ਤੀਜੀ ਵਾਰ ਵਾਹਣ ਲੱਗ ਗਏ ਹੁਣ। ਦੇਖੋ, ਇਹ ਜਿਹਾ ਬਣ ਗਿਆ ਤੀਜੀ ਵਾਰ ਵਾਹੇ 'ਚ। ਆਹ ਤੀਜੀ ਵਾਰ ਦਾ ਪਹਿਲਾ ਗੇੜਾ ਹੈ। ਤੇ ਆਹ ਦੇਖੋ, ਇਹ ਜਿਹਾ ਬਣ ਗਿਆ। ਤੇ ਦੂਜੀ ਵਾਰ ਵਾਲਾ ਇਹ ਹੈਗਾ। ਤੀਜੀ ਵਾਰ 'ਚ ਤੇ ਦੂਜੀ ਵਾਰ 'ਚ ਫਰਕ ਤਾਂ ਹੈਗਾ ਹੈਗਾ। ਆਹ ਦੇਖੋ, ਉੱਥੇ ਵੀ ਫਰਕ ਹੈਗਾ ਪੂਰੇ ਦਾ ਹੀ।
ਆ ਭਾਈ ਕੱਲ੍ਹ ਇੱਥੇ ਬਿੱਲੀ ਸੂਈ ਆਪਣੀ ਛਤੜੇ 'ਚ। ਕਾਲੀ ਬਿੱਲੀ ਸੂਈ ਹੈ ਤੇ ਬਲੂੰਗੜੇ ਕਹੇ ਜੇ ਹੈ ਨਾ, ਦੋ ਬਲੂੰਗੜੇ ਦਿੱਤੇ ਆ ਭਾਈ ਬਿੱਲੀ ਨੇ, ਕੱਲ੍ਹ ਸੂਈ ਹੈ। ਅੱਜ ਭਾਈ 11 ਤਰੀਕ, ਮੌਸਮ ਥੋੜ੍ਹਾ ਜ਼ਿਆਦਾ ਖਰਾਬ ਹੋ ਗਿਆ, ਰੱਬ ਨੇ ਆਪਣਾ ਰੰਗ ਦਿਖਾਇਆ ਹੈਗਾ। ਮੌਸਮ ਬਹੁਤ ਖਰਾਬ ਹੋ ਗਿਆ, ਝਖੇੜਾ ਵੀ ਸੀਗਾ, ਹੁਣ ਤੱਕ ਟਿਕ ਗਿਆ, ਪਰ ਵਿੱਚ ਇਹਦੇ ਬਰਫ਼ਬਾਰੀ ਵੀ ਸੀਗੀ। ਆਈ ਤਾਂ ਕੁਛ ਸਕਿੰਟ ਹੈ, ਖੈਰ ਬਹੁਤ ਉਹ ਵੀ ਦੁੱਖ ਵਾਲੀ ਗੱਲ ਹੀ ਹੈ ਯਾਰ। ਹਜੇ ਵੀ ਵਿੱਚ ਵਿੱਚ ਟਾਮੀ ਟਾਮੀ ਆਈ ਜਾਂਦੀ ਹੈਗੀ। ਬਰਫ਼ਬਾਰੀ ਪੱਕੀਆਂ ਫਸਲਾਂ ਵਾਸਤੇ ਕਿੰਨੇ ਦੁੱਖ ਦੀ ਗੱਲ ਹੈਗੀ। ਕਿਹੜੇ ਡਰ ਲੱਗਦਾ ਸੀ, ਉਵੇਂ ਰੱਬ ਨੇ ਉਵੇਂ ਹੀ ਕਰਤਾ। ਹੁਣ ਤਾਂ ਹਟ ਗਏ।
ਤਾਂ ਬੱਦਲ ਪੀਲੇ ਹੋ ਰਹੇ ਨੇ। ਦੇਖੀਂ ਰੱਬਾ ਖੈਰ ਸੁੱਖ ਰੱਖ, ਪਰਮਾਤਮਾ ਵਾਹਿਗੁਰੂ, ਝੱਖੜ ਝੋਲਿਆਂ ਤੋਂ ਬਚਾ ਕੇ ਰੱਖੀਂ। ਕਣਕਾਂ ਸੁੱਖ ਸ਼ਾਂਤੀ ਨਾਲ ਪੱਕੀਆਂ ਹੈਗੀਆਂ ਵਧੀਆ, ਤੇ ਹੁਣ 10 ਕੁ ਦਿਨ ਰੱਬਾ ਸਾਨੂੰ ਹੋਰ ਦੇ ਜਾਂਦਾ ਆ। ਪਿੰਡ ਝੋੜ ਰੋਹੀ, ਜ਼ਿਲ੍ਹਾ ਸਿਰਸਾ। ਕਈ ਕਾਫੀ ਪਿੰਡਾਂ ਦੇ ਵਿੱਚ ਹੈਗਾ ਇਹ ਖਰ, ਬਠਿੰਡੇ ਤੋਂ ਪਰਾਂ ਲੈ ਕੇ ਤੇ ਇੱਧਰੋਂ ਸਰਸੇ ਤੋਂ। ਇਹ ਬੱਦਲ ਬਹੁਤ ਵੱਡਾ ਹੈਗਾ ਭਾਈ। ਲਸ਼ਕੀ ਜਾਂਦਾ, ਗੱਜੀ ਜਾਂਦਾ ਹੈ। ਰੱਬ ਭਾਈ ਆਪਦੇ ਕਾਰਵਾਈ ਕਰਕੇ ਅੱਗੇ ਨੂੰ ਨਿਕਲ ਗਿਆ ਇੱਧਰ ਰੋੜੀ ਮਾਨਸਾ ਕੰਨੀ। ਨੁਕਸਾਨ ਤਾਂ ਖੈਰ ਹਜੇ ਖੈਰ ਸੁੱਖ ਰਹਿ ਗਈ। ਮੀਂਹ ਹੋਊਗਾ, 2.5 ਕੁ ਉਂਗਲਾਂ ਲਾ ਲਓ, 3 ਤੋਂ ਖੈਰ ਘੱਟ ਹੋਊਗਾ। ਤੇ ਮੀਂਹ ਦਾ ਤਾਂ ਚੱਲ ਕੋਈ ਨਹੀਂ ਗਾ, ਕੱਲ੍ਹ ਨੂੰ ਸੁੱਕ ਜੂਗਾ, ਕੱਲ੍ਹ ਨੂੰ ਧੁੱਪ ਲੱਗ ਗਈ ਤਾਂ ਬਹੁਤ ਵਧੀਆ। ਚੰਗਾ ਕਣਕਾਂ ਨਾਲ ਤਾਂ ਕੁਛ ਨਹੀਂ ਹੁੰਦਾ ਖੈਰ, ਪਰ ਦੂਜਾ ਕੰਮ ਥੋੜ੍ਹਾ ਜਿਹਾ ਗਲਤ। ਪਿੰਡ ਬੰਨੀ ਖੈਰ ਜ਼ਿਆਦਾ ਦੱਸਦੇ ਆ, ਪਤਾ ਲੱਗਿਆ ਹੈਗਾ ਭਾਈ ਫੋਨ ਤੇ। ਪਿੰਡ ਕੰਨੀ ਜ਼ਿਆਦਾ ਸੀਗੇ, ਇੱਧਰ ਬੀਰੋ ਵਾਲੇ ਸਾਈਡ ਤੇ ਸ਼ਿਵਦੇ ਵਾਲੀ ਬੰਨੀ। ਇੱਧਰ ਮੈਂ ਥੋੜ੍ਹਾ ਪਿੰਡ ਤੋਂ ਇੱਧਰਲੇ ਪਾਸੇ ਚੜ੍ਹਦੇ ਵਾਲੇ ਬੰਨੀ, ਇੱਧਰ ਬਰਫ਼ਬਾਰੀ ਵਾਲਾ ਕੰਮ ਬਸ ਕੁਛ ਕੁ ਸਕਿੰਟਾਂ ਦੇ ਹਿਸਾਬ ਹੀ ਆਇਆ ਸੀ, ਮੰਨ ਲਾ 7, 8, 10 ਲਾ ਲਾ, ਤੇ ਕੋਈ ਉਹ ਵੀ ਇੰਨਾ ਅਟੈਕ ਹੈ ਨਹੀਂ ਸੀਗਾ। ਚੱਲ ਖੈਰ ਸੁੱਖ ਰੱਖੀ ਹੈ, ਚੰਗੀ ਗੱਲ ਹੈ, ਸਾਰੇ ਕਿਤੇ ਐਂ ਰੱਖੇ। ਤੇ ਕਣਕਾਂ ਸਾਰਿਆਂ ਦੀਆਂ ਅੱਜ ਵੱਢਣ ਵਾਲੀਆਂ ਰਹਿੰਦੀਆਂ। ਹਜੇ 2 ਕੁ ਦਿਨ ਹੀ ਹੋਏ ਸੀ, ਅੱਜ ਜ਼ਿਆਦਾ ਜ਼ੋਰ ਪਿਆ ਸੀ 11 ਤਰੀਕ ਨੂੰ। 11 ਤਰੀਕ ਨੂੰ ਭਾਈ ਜ਼ਿਆਦਾ ਜ਼ੋਰ ਪੈ ਗਿਆ ਸੀ ਕਣਕਾਂ ਦਾ, ਮਸ਼ੀਨਾਂ ਦਾ ਅੱਜ। ਤੇ ਕਣਕਾਂ ਕੋਈ ਡਿੱਗੀਆਂ ਵੀ ਨਹੀਂ ਖੈਰ, ਹਨੇਰੀ ਝਖੇੜਾ ਝਖੇੜਾ ਵੀ ਬਣ ਗਿਆ ਸੀ ਖੈਰ। ਤੇ ਖੈਰ ਸੁੱਖ ਰਹਿ ਗਈ ਤੇ ਮਾੜਾ ਮੋਟਾ ਇੱਥੇ ਪਾਣੀ ਜਿਹਾ ਖੜ੍ਹ ਗਿਆ। ਇਹਦਾ ਮੈਂ ਹੁਣ ਮੀਂਹ ਪੈਣ ਤੋਂ ਘੰਟਾ ਬਾਅਦ ਚ ਬਣਾਉਣਾ ਵੀਡੀਓ, ਪਹਿਲਾਂ ਇੱਥੇ ਜ਼ਿਆਦਾ ਪਾਣੀ ਖੜ੍ਹਾ ਸੀਗਾ। ਆਹ ਤਵੰਗਾਣਾ ਬਾਅਦ ਕੱਲ੍ਹ ਕਿਆਰਾ ਜਿਹਾ ਜਮੀ ਵਾਲਾ। ਤੇ ਹੁਣ ਬੱਦਲ ਇੱਧਰ ਵਗ ਗਿਆ, ਹਜੇ ਵੀ ਗੱਜੀ ਲਸ਼ਕੀ ਜਾਂਦਾ ਹੈਗਾ। ਤਿੱਤਰ ਫੰਗੀ ਜਿਹੀ ਹੋ ਰਹੀ ਹੈ ਵੱਡੀ ਵੱਡੀ। ਰੱਬ ਦੇ ਰੰਗ ਨਾਲੋਂ ਅੱਜ ਪਾਲਾ ਲੱਗਣ ਲਾਤਾ ਰੱਬ ਨੇ। ਦੇਖ ਲਸ਼ਕਦਾ, ਕਿਆ ਬਾਤ ਆ, ਸਫੈਦੇ ਉੱਤੋਂ ਦਿਖੀ ਉਸ ਨੂੰ। ਰੱਬ ਹਜੇ ਵੀ ਲਸ਼ਕੀ ਗੱਜੀ ਜਾਂਦਾ ਹੈਗਾ, ਹਵਾ ਠੰਡੀ ਚੱਲੀ ਜਾਂਦੀ ਹੈ ਜਮਾਂ। ਕੰਮਣੀ ਜਿਹੀ ਚੜ੍ਹਦੀ ਆ, ਆ ਦੇਖ ਚੜ੍ਹ ਗਈ ਸੀ ਨਾ। ਤੇ ਕਿਰਪਾ ਰੱਖੀ ਹੈ ਮਹਾਰਾਜ ਨੇ, ਖੈਰ ਕੁਛ ਨਹੀਂ ਹੁੰਦਾ, ਰੇਤਾ ਜਿਹਾ ਲਹਿ ਗਿਆ, ਇੰਨੇ ਨਾਲ ਕੁਛ ਨਹੀਂ ਹੁੰਦਾ, ਇੰਨੇ ਕੁ ਨਾਲ। ਸੀਜ਼ਨ ਦਾ ਕੰਮ ਤਾਂ ਖੜ੍ਹਾ, 10 ਦਿਨ ਖੈਰ ਸੁੱਖ ਦੇ ਲਾ ਦੇ, ਕਦੋਂ ਲੋੜ ਹੋਊਗੀ ਉਦੋਂ ਪਾ ਦੇ, ਚੱਲ ਚੰਗਾ ਹੋਊਗਾ, ਉਦੋਂ ਆ ਜੇ, ਕੁਛ ਨਹੀਂ ਹੁੰਦਾ। ਤੇ ਹੁਣ ਕਣਕਾਂ ਦਾ ਸੀਜ਼ਨ ਦਾ ਜ਼ੋਰ ਹੈ, ਦਾਣੇ ਘਰੇ ਆਉਣ ਦਾ ਟਾਈਮ ਹੈਗਾ ਭਾਈ।
ਚੜ੍ਹ ਗਿਆ ਸੀ ਉਹ ਪੁਲ। ਦੇਖ ਕਿਵੇਂ ਲਸ਼ਕਦਾ ਹੈ ਨਾ। ਹਾਂਜੀ ਦੋਸਤੋ, ਅੱਜ ਮੌਸਮ ਬਹੁਤ ਖਤਰਨਾਕ ਲੰਘਿਆ ਯਾਰ। 2:45 ਵਜੇ ਗੱਜਣ ਲੱਗ ਗਿਆ ਸੀ ਤੇ 3 ਕੁ ਵਜੇ ਕਈ ਕਾਫੀ ਪਿੰਡ ਪ੍ਰਭਾਵਿਤ ਕੀਤੇ ਨੇ ਕਣਕਾਂ ਦੇ। ਇੱਧਰ ਗਾਂਹ ਮਾਨਸਾ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਕਰਕੇ ਗਿਆ ਹੈਗਾ ਭਾਈ ਮੌਸਮ। ਕਈ ਥਾਂ ਬਰਫ਼ਬਾਰੀ ਬਹੁਤ ਜ਼ਿਆਦਾ ਹੋਈ ਹੈ। ਆਪਣੇ ਫਿਲਹਾਲ ਥੋੜ੍ਹੀ ਕਿਰਪਾ ਮਹਾਰਾਜ ਦੀ ਤੇ ਥੋੜ੍ਹੀ ਬਚਤ ਰਹਿ ਗਈ, ਨੁਕਸਾਨ ਇੰਨਾ ਨਹੀਂ ਹੋਇਆ। ਖਰਾ ਹੋਣਾ ਵੀ ਨਹੀਂ ਚਾਹੀਦਾ, ਕਿਤੇ ਵੀ ਨਾ ਹੋਵੇ। ਪਰ ਅੱਜ ਵਾਲੇ ਮੌਸਮ ਨੇ ਤਾਂ ਕਮਾਲ ਹੀ ਕਰਤੀ ਯਾਰ। ਬਹੁਤ ਇਹ ਬੱਦਲ ਬਹੁਤ ਪਾਵਰਫੁੱਲ ਹੋ ਗਿਆ। ਇਹ ਗਾਂਹ ਜਾ ਕੇ ਯੂਪੀ 'ਚ ਵੜ ਗਿਆ ਕੁਛ ਜਾ ਕੇ। ਇਹ ਬੱਦਲ ਆਗਰੇ ਨੂੰ ਟੱਚ ਕਰ ਗਿਆ ਇਹ ਗਾਂਹ, ਤੇ ਰਾਜਸਥਾਨ ਨੂੰ ਤਾਂ ਕਰਿਆ ਹੀ ਕਰਿਆ ਸੀ ਇਹਨੇ ਆਉਂਦੇ ਨੇ ਉੱਧਰੋਂ, ਤੇ ਇੱਧਰ ਚੰਡੀਗੜ੍ਹ ਨੂੰ ਟੱਚ ਕਰ ਗਿਆ। ਐਡਾ ਪਾਵਰਫੁੱਲ ਬੱਦਲ ਬਣ ਗਿਆ ਇਹ। ਇਹ ਮਾਨਸਾ ਤੋਂ ਗਾਂਹ ਕਦੋਂ ਟੱਪਿਆ ਜਾ ਕੇ ਬੱਦਲ ਬਹੁਤ ਵੱਡਾ ਬਣ ਗਿਆ ਇਹ, ਸ਼ਕਤੀਸ਼ਾਲੀ ਬਣ ਗਿਆ, ਬਹੁਤ ਨੁਕਸਾਨ ਕਰਕੇ ਗਿਆ ਇਹ। ਕਣਕਾਂ ਦੇ ਵਿੱਚ ਬਹੁਤ ਵੱਡਾ ਨੁਕਸਾਨ ਕਰਕੇ ਗਿਆ ਹੈਗਾ। ਡੇਗਾ ਡਾਗੀ ਹੋ ਗਈ ਖੈਰ। ਆਪਣੇ ਆਹ ਪਿੰਡ ਕਿੱਧਰੋਂ ਇੱਧਰ ਸ਼ੁਰੂ ਤੋਂ ਆਇਆ, ਇੱਥੇ ਖੈਰ ਬਚਤ ਰਹੀ ਹੈ। ਕਈ ਪਿੰਡਾਂ ਦੇ ਵਿੱਚ ਬਰਫ਼ਬਾਰੀ ਜ਼ਿਆਦਾ ਹੋ ਗਈ। ਤੇ ਤੁਸੀਂ ਆਹ ਬਲੌਗ ਦੇਖਿਆ ਹੋਊਗਾ। ਤੇ ਬਸ ਹੁਣ ਇੱਕ ਅੱਧੇ ਨੂੰ ਧੁੱਪ ਚੰਗੀ ਲੱਗੇ, ਚੰਗੇ ਦਿਨ ਲੱਗਣ ਖੈਰ। ਪਰਮਾਤਮਾ ਅੱਗੇ ਅਰਦਾਸ ਹੈ, ਚੰਗੇ ਦਿਨ ਲੱਗਣ ਹੁਣ ਤੇ ਕਣਕ ਸਾਰਿਆਂ ਦੀ ਖੈਰ ਸੁੱਖ ਨਾਲ ਨਿਕਲ ਜੇ ਵਧੀਆ ਚੱਲ। ਤੇ ਆਹ ਹੁਣ ਪੁਰੇ ਦੀ ਹਵਾ ਬਹੁਤ ਤੇਜ਼ ਚੱਲੀ ਜਾਂਦੀ ਹੈ, ਸ਼ਾਮ ਦੇ 6 ਕੁ ਵੱਜ ਗਏ ਨੇ। ਤੇ ਬਲੌਗ ਇੱਥੋਂ ਤੱਕ ਦੇਖਿਆ ਤੁਸੀਂ, ਧੰਨਵਾਦ ਤੁਹਾਡਾ। ਤਾਂ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਤਾਂ ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ।